ਕੈਸਾ ਖਾਲਸਾ ਸਾਜਿਆ ਗੁਰੂ ਪਾਤਸ਼ਾਹ ਨੇ, ਜਿਹੜਾ ਇੰਨੀ ਜੁਰਤ ਰੱਖਦਾ ਹੈ ਕਿ ਆਪਣੇ ਗੁਰੂ ਨੂੰ ਵੀ ਸਵਾਲ ਕਰ ਲੈਂਦਾ। ਜੀ ਹਾਂ, ਜੇ ਗੱਲ ਕਰੀਏ ਤਾਂ ਗੁਰੂ ਨਾਨਕ ਪਾਤਸ਼ਾਹ ਤੋਂ ਲੈ ਕੇ ਉਹਨਾਂ ਦੇ ਨਾਲ ਭਾਈ ਮਰਦਾਨਾ ਜੀ ਹੁੰਦੇ ਸੀ ਤੇ ਜਨਮ ਸਾਖੀਆਂ ਦੇ ਵਿੱਚ ਬਹੁਤ ਵਾਰ ਮਿਲਦਾ ਹੈ ਜਿੱਥੇ ਕਿ ਭਾਈ ਸਾਹਿਬ ਨੇ ਵੀ ਗੁਰੂ ਨਾਨਕ ਪਾਤਸ਼ਾਹ ਨੂੰ ਕਿੰਨੀ ਵਾਰੀ ਸਵਾਲ ਖੜ੍ਹੇ ਕੀਤੇ ਆ। ਬੜੀ ਵਾਰੀ ਬੜੀਆਂ ਗੱਲਾਂ ਦੇ ਉੱਪਰ ਜਿਹੜਾ ਉਹ ਕੁਐਸਚਨ ਕਰ ਦਿੰਦੇ ਸੀਗੇ ਗੁਰੂ ਸਾਹਿਬ ਨੂੰ। ਈਵਨ ਕਿ ਇੱਥੇ ਤੱਕ ਮਿਲਦਾ ਹੈ ਕਿ ਇਤਿਹਾਸ ਦੇ ਵਿੱਚ ਲਿਖਿਆ ਹੋਇਆ ਕਿ ਉਹ ਗੁਰੂ ਪਾਤਸ਼ਾਹ ਨੂੰ ਕਹਿੰਦੇ ਆ ਕਿ ਗੁਰੂ ਪਾਤਸ਼ਾਹ, ਤੁਹਾਡੇ ਤੇ ਮੇਰੇ ਵਿੱਚ ਭੇਦ ਕੀ ਹੈ, ਫਰਕ ਕੀ ਹੈ? ਤੁਸੀਂ ਪਰਮਾਤਮਾ ਸਰੂਪ ਹੋ, ਤੁਸੀਂ ਉਸ ਅਕਾਲ ਪੁਰਖ ਦੇ ਡੂਮ ਹੋ ਤੇ ਮੈਂ ਤੁਹਾਡਾ ਡੂਮ ਹਾਂ। ਤੁਸੀਂ ਉਸ ਪਰਮਾਤਮਾ ਦੀ ਉਸਤਤ ਕਰਦੇ ਹੋ, ਮੈਂ ਤੁਹਾਡੀ ਉਸਤਤ ਕਰਦਾ। ਤੁਹਾਡਾ ਕਿਹਾ ਹੋਇਆ ਉਹ ਅਕਾਲ ਪੁਰਖ, ਉਹ ਪਰਮਾਤਮਾ ਨਹੀਂ ਮੋੜਦਾ ਤੇ ਮੇਰਾ ਕਿਹਾ ਤੁਸੀਂ ਨਹੀਂ ਮੋੜਦੇ। ਮਤਲਬ ਇੰਨਾ ਪਿਆਰ, ਇੰਨਾ ਪ੍ਰੇਮ ਜਿਹੜਾ ਉੱਥੋਂ ਦੇਖਣ ਨੂੰ ਮਿਲਦਾ ਹੈ। ਉਸ ਤੋਂ ਬਾਅਦ ਜੇ ਗੱਲ ਕਰੀਏ ਤਾਂ ਦਸਮ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਪਾਤਸ਼ਾਹ, ਤਾਂ ਉਹਨਾਂ ਨੇ ਵੀ ਆਪਣੇ ਖਾਲਸੇ ਨੂੰ ਇੰਨਾ ਪੱਕਾ, ਇੰਨਾ ਕਰੜਾ ਬਣਾਇਆ ਕਿ ਉਹ ਵੀ ਜਿਹੜਾ ਸਰੂਪ ਗੁਰੂ ਸਾਹਿਬ ਆਪਣਾ ਸਰੂਪ ਜਿਹੜਾ ਉਹ ਖਾਲਸੇ ਨੂੰ ਦੇ ਕੇ ਗਏ। ਖਾਲਸੇ ਨੂੰ ਕਿਹਾ ਕਿ ਖਾਲਸਾ ਮੇਰੋ ਰੂਪ ਹੈ ਖਾਸ, ਖਾਲਸੇ ਮੈਂ ਹੋ ਕਰੋ ਨਿਵਾਸ। ਤੇ ਦੂਜੀ ਗੱਲ ਸਵਾਲ ਦੀ ਤਾਂ ਬਹੁਤ ਵਾਰ ਇਤਿਹਾਸ ਦੇ ਵਿੱਚ ਮਿਲਦਾ ਜਿੱਥੇ ਕਿ ਸਿੰਘ ਪੰਜ ਪਿਆਰੇ ਉਹ ਵੀ ਗੁਰੂ ਪਾਤਸ਼ਾਹ ਨੂੰ ਸਵਾਲ ਖੜਾ ਕਰ ਦਿੰਦੇ ਨੇ। ਇੱਕ ਵਾਰ ਦੀ ਇਤਿਹਾਸ ਦੀ ਸਾਖੀ ਆਉਂਦੀ ਹੈ ਜਿੱਥੇ ਕਿ ਇਹ ਮਿਲਦਾ ਵੀ ਗੁਰੂ ਪਾਤਸ਼ਾਹ ਕਿਸੇ ਥਾਂ ਤੋਂ ਲੰਘ ਰਹੇ ਹੁੰਦੇ ਨੇ ਤਾਂ ਇੱਕ ਸਾਈਡ ਤੇ ਕਬਰ ਆਉਂਦੀ ਹੈ ਤੇ ਆਪਣੇ ਹੱਥ 'ਚ ਫੜੇ ਤੀਰ ਦੇ ਨਾਲ ਉਸ ਕਬਰ ਦੇ ਉੱਪਰ ਨਮਸਕਾਰ ਕਰਦੇ ਨੇ ਤੇ ਭਾਈ ਦਇਆ ਸਿੰਘ ਜੀ ਗੁਰੂ ਪਾਤਸ਼ਾਹ ਦਾ ਹੱਥ ਫੜ ਕੇ ਰੋਕ ਲੈਂਦੇ ਨੇ ਤੇ ਸਵਾਲ ਕਰਦੇ ਨੇ, ਗੁਰੂ ਪਾਤਸ਼ਾਹ, ਤੁਸੀਂ ਤਾਂ ਸਾਨੂੰ ਕਹਿੰਦੇ ਹੋ ਕਿ ਸਿੰਘ ਜਿਹੜਾ ਉਹ ਕਿਸੇ ਵੀ ਮੜੀ ਮਸਾਣ ਅੱਗੇ ਸਿਰ ਨਹੀਂ ਝੁਕਾਉਂਦੇ ਤੇ ਅੱਜ ਤੁਸੀਂ ਆਪ ਨਮਸਕਾਰ ਕੀਤੀ ਹੈ, ਕਾਰਨ ਕੀ ਹੈ? ਤੇ ਗੁਰੂ ਪਾਤਸ਼ਾਹ ਉੱਥੇ ਜਵਾਬ ਦਿੰਦੇ ਨੇ ਕਿ ਇਹ ਇੱਕ ਖਾਲਸੇ ਦੇ ਲਈ ਪ੍ਰੀਖਿਆ ਸੀ ਜਿਹਦੇ ਵਿੱਚ ਖਾਲਸਾ ਸਫਲ ਹੋਇਆ ਹੈ, ਖਾਲਸੇ ਨੇ ਪ੍ਰੀਖਿਆ ਪਾਸ ਕਰ ਲਈ ਹੈ। ਪਰ ਉਸੇ ਟਾਈਮ ਭਾਈ ਸਾਹਿਬ ਦਾ ਜਵਾਬ ਹੁੰਦਾ ਹੈ ਕਿ ਗੁਰੂ ਪਾਤਸ਼ਾਹ, ਠੀਕ ਹੈ, ਤੁਹਾਡੀ ਪ੍ਰੀਖਿਆ ਸੀ, ਪਰ ਤੁਸੀਂ ਇਹ ਵੀ ਤਾਂ ਜਿਹੜਾ ਇਹ ਆਪਣੇ ਖਾਲਸੇ ਨੂੰ ਹੁਕਮ ਕੀਤਾ ਹੈ ਕਿ ਕਿਸੇ ਵੀ ਮੜੀ ਮਸਾਣ ਅੱਗੇ ਸਿਰ ਨਹੀਂ ਝੁਕਾਉਣਾ, ਚਾਹੇ ਤੁਸੀਂ ਪ੍ਰੀਖਿਆ ਵਜੋਂ ਹੀ ਸਹੀ, ਪਰ ਤੁਸੀਂ ਨਮਸਕਾਰ ਕੀਤੀ ਹੈ ਤਾਂ ਤੁਸੀਂ ਦੰਡ ਦੇ ਅਧਿਕਾਰੀ, ਤੁਹਾਨੂੰ ਤਨਖਾਹ ਲੱਗੇਗੀ। ਤੇ ਇਤਿਹਾਸ ਦੇ ਸਰੋਤ ਦੱਸਦੇ ਨੇ ਕਿ ਗੁਰੂ ਪਾਤਸ਼ਾਹ ਨੂੰ ਉਸ ਵੇਲੇ ਇੱਕੀ ਰੁਪਏ ਜਿਹੜਾ ਦੰਡ ਹੈ ਉਹ ਦੇਣਾ ਪਿਆ ਸੀ। ਉਸ ਵੇਲੇ ਦੀ ਗੱਲ ਹੈ, ਉਸ ਵੇਲੇ ਇੱਕੀ ਰੁਪਏ ਦੇਣਾ ਪਿਆ ਸੀ। ਮਤਲਬ ਖਾਲਸੇ ਨੂੰ ਇੰਨਾ ਪੱਕਾ ਕੀਤਾ ਹੈ ਕਿ ਆਪਣੇ ਸਾਹਮਣੇ ਕੋਈ ਇੱਦਾਂ ਦਾ ਕੰਮ ਹੋ ਰਿਹਾ ਹੋਵੇ ਜਿਹੜਾ ਕਿ ਵਰਜਿਆ ਹੋਇਆ ਗੁਰੂ ਸਾਹਿਬ ਨੇ ਤੇ ਉਸ ਤੋਂ ਖਾਲਸਾ ਰੋਕਦਾ। ਅੱਜ ਅਸੀਂ ਕਿੱਥੇ ਜਾ ਰਹੇ?
ਅੱਜ ਸਾਡੇ ਆਪਣੇ ਘਰਾਂ ਦੇ ਵਿੱਚ ਬੱਚੇ ਜਿਹੜਾ ਹੈ ਸਿਰ ਦੇ ਉੱਤੇ ਪੱਗ ਬੰਨ੍ਹੀ ਹੁੰਦੀ ਹੈ, ਖੁੱਲ੍ਹੇ ਦਾੜੇ ਰੱਖੇ ਹੁੰਦੇ ਨੇ ਤੇ ਅਸੀਂ ਮੜੀਆਂ ਮਸਾਣਾਂ 'ਤੇ ਜਾ ਕੇ ਮੱਥੇ ਟੇਕ ਰਹੇ ਹੁੰਦੇ ਹਾਂ। ਗੁਰੂ ਪਾਤਸ਼ਾਹ ਨੂੰ ਦਾਗ ਨਹੀਂ ਲੱਗੇਗਾ? ਜਿਹੜੇ ਗੁਰੂ ਪਾਤਸ਼ਾਹ ਨੇ ਸਾਡੇ ਵਾਸਤੇ ਸਾਰਾ ਕੁਝ ਵਾਰ ਦਿੱਤਾ, ਜਿਨ੍ਹਾਂ ਨੇ ਸਾਨੂੰ ਆਪਣਾ ਰੂਪ ਦਿੱਤਾ, ਜਿਹੜੇ ਕਹਿ ਕੇ ਗਏ ਸੀ ਖਾਲਸਾ ਮੇਰੋ ਰੂਪ ਹੈ ਖਾਸ, ਅਸੀਂ ਖਾਲਸੇ ਕਦੋਂ ਬਣਨਾ ਹੈ? ਅੰਮ੍ਰਿਤ ਛਕ ਲੈਂਦੇ ਹਾਂ ਅਸੀਂ। ਅਸੀਂ ਆਪਣੇ ਆਪ ਨੂੰ ਗੁਰੂ ਸਾਹਿਬ ਦਾ ਪੁੱਤਰ ਕਹਿੰਦੇ ਜ਼ਰੂਰ ਹਾਂ, ਪਰ ਅਸੀਂ ਬਣ ਕੇ ਕਦੋਂ ਦਿਖਾਉਣਾ? ਖਾਲਸੇ ਨੂੰ ਇੰਨੀ ਜੁਰਤ ਬਖਸ਼ੀ ਹੈ ਕਿ ਉਹ ਗੁਰੂ ਨੂੰ ਵੀ ਸਵਾਲ ਕਰ ਸਕਦਾ ਹੈ। ਤੇ ਅੱਜ ਜਦੋਂ ਸਾਡੇ ਆਪਣੇ ਹੀ ਵੀਰ ਭੈਣ ਦੂਜੇ ਰਾਹਾਂ ਤੇ ਤੁਰਦੇ ਨੇ ਤੇ ਉਹਨਾਂ ਨੂੰ ਸਵਾਲ ਨਹੀਂ ਕਰਦੇ ਅਸੀਂ। ਉਸ ਟਾਈਮ ਤੇ ਅਸੀਂ ਕਿੱਥੇ ਚਲੇ ਜਾਂਦੇ ਹਾਂ? ਕੀ ਅਸੀਂ ਪਦਵੀਆਂ ਜ਼ਿਆਦਾ ਸਾਡੇ ਵਾਸਤੇ ਉੱਚੀਆਂ ਹੋ ਗਈਆਂ ਨੇ? ਸਾਡੇ ਗੁਰਦੁਆਰਾ ਸਾਹਿਬਾਂ ਦੇ ਵਿੱਚ ਪ੍ਰਬੰਧ ਸੰਭਾਲਣ ਵਾਲੇ ਜਿਹੜੇ ਸਾਡੇ ਪ੍ਰਬੰਧਕ ਨੇ, ਉਹ ਕਿੱਥੇ ਨੇ? ਅੱਜ ਅੱਸੀ ਪਰਸੈਂਟ ਤੋਂ ਜ਼ਿਆਦਾ ਗੁਰਦੁਆਰਾ ਸਾਹਿਬ ਦੇ ਜਿਹੜੇ ਪ੍ਰਬੰਧ ਸਾਂਭ ਰਹੇ ਨੇ, ਪ੍ਰਬੰਧਕ ਕਮੇਟੀਆਂ ਦੇ ਵਿੱਚ ਮੈਂਬਰ ਨੇ ਜਿਹੜੇ, ਉਹ ਅੰਮ੍ਰਿਤਧਾਰੀ ਵੀ ਨਹੀਂ ਹੁੰਦੇ, ਤੇ ਸੰਗਤ ਚੋਂ ਕੋਈ ਸਵਾਲ ਨਹੀਂ ਖੜਾ ਕਰਦਾ। ਅੱਜ ਹੀ ਮੈਂ ਦੇਖ ਰਿਹਾ ਸੀ ਜਿਹੜੇ ਜਥੇਦਾਰ ਗੜਗੱਜ ਨੇ ਜਿਹੜੇ ਅਕਾਲ ਤਖਤ ਸਾਹਿਬ ਦੇ, ਉਹਨਾਂ ਦਾ ਅੱਜ ਇੱਕ ਵੀਡੀਓ ਸਾਹਮਣੇ ਆਈ ਜਿਸ ਦੇ ਵਿੱਚ ਉਹਨਾਂ ਨੇ ਗੱਲ ਰੱਖੀ ਹੈ ਕਿ ਜਿਹੜੇ ਉਹਨਾਂ ਦੀ ਕਮੇਟੀ ਦੇ ਮੈਂਬਰ ਹੋਣਗੇ ਉਹਨਾਂ ਨੂੰ ਸਮਾਂ ਦਿੱਤਾ ਗਿਆ ਹੈ ਕਿ ਤੁਸੀਂ ਜਿਹੜਾ ਗੁਰੂ ਸਾਹਿਬ ਵੱਲੋਂ ਦਿੱਤਾ ਹੋਇਆ ਉਪਦੇਸ਼ ਹੈ, ਜਿਹੜੀ ਇੱਕ ਪੰਥ ਵੱਲੋਂ ਪ੍ਰਵਾਨਿਤ ਰਹਿਤ ਮਰਿਆਦਾ ਬਣਾਈ ਗਈ ਹੈ, ਉਸ ਦੇ ਉੱਪਰ ਪੂਰਨ ਤੌਰ ਤੇ ਉਤਰੋਗੇ। ਇੱਕ ਸਤੰਬਰ ਦਾ ਆਖਰੀ ਸਮਾਂ ਦਿੱਤਾ ਗਿਆ ਉਹਨਾਂ ਨੂੰ ਕਿ ਇਸ ਤਰੀਕ ਤੱਕ ਜਿੰਨੇ ਵੀ ਕਮੇਟੀਆਂ ਦੇ ਮੈਂਬਰ ਨੇ ਉਹ ਸਾਰੇ ਅੰਮ੍ਰਿਤਧਾਰੀ ਹੋ ਜਾਣ। ਦਾੜੇ ਖੁੱਲ੍ਹੇ ਪ੍ਰਕਾਸ਼ ਕਰਨੇ ਆ, ਦਾੜਿਆਂ ਨੂੰ ਰੰਗਣਾ ਨਹੀਂ ਤੇ ਦਾੜੀਆਂ ਦੇ ਉੱਪਰ ਕੁੰਡਲ ਨਹੀਂ ਪਾਉਣੇ। ਆਮ ਕਰਕੇ ਅਸੀਂ ਦੇਖਦੇ ਹਾਂ ਸਿੱਖਾਂ ਦੇ ਵਿੱਚ ਇਹ ਚੀਜ਼ ਨਾਰਮਲੀ ਹੋ ਰਹੀ ਹੈ, ਪਰ ਜਦੋਂ ਉਪਦੇਸ਼ ਉੱਥੋਂ ਆਉਂਦਾ ਹੈ ਤਾਂ ਉਦੋਂ ਮੰਨਣਾ ਸਾਡਾ ਫਰਜ਼ ਬਣ ਜਾਂਦਾ ਹੈ, ਕਿਉਂਕਿ ਸਿੱਖ ਰਹਿਤ ਮਰਿਆਦਾ ਪੰਥ ਦੀ ਪ੍ਰਵਾਨਿਤ ਰਹਿਤ ਮਰਿਆਦਾ ਹੈ, ਜਿਹਦੇ ਵਿੱਚ ਕਿ ਪੰਥ ਦੇ ਉੱਘੇ ਵਿਦਵਾਨਾਂ ਨੇ ਇਕੱਠਿਆਂ ਮਿਲ ਕੇ ਬੈਠ ਕੇ ਕੁਝ ਵਿਚਾਰ ਸਾਂਝੇ ਕੀਤੇ, ਜਿਸ ਤੋਂ ਬਾਅਦ ਕਿ ਫਾਈਨਲੀ ਤੌਰ ਦੇ ਉੱਪਰ ਇੱਕ ਪੰਥ ਰਹਿਤ ਜਿਹੜੀ ਪਰ ਪ੍ਰਵਾਨਿਤ ਰਹਿਤ ਮਰਿਆਦਾ ਉਹ ਤਿਆਰ ਕੀਤੀ ਗਈ ਤੇ ਉਸ ਦੇ ਉੱਪਰ ਚੱਲਣਾ ਸਾਰਿਆਂ ਦਾ ਸਾਡਾ ਫਰਜ਼ ਹੈ। ਜਦੋਂ ਦਾੜੀਆਂ ਦੇ ਉੱਪਰ ਅਸੀਂ ਰੰਗ ਲਾਉਂਦੇ ਹਾਂ ਤਾਂ ਇਹ ਅਗੇਨ ਬੇਅਦਬੀ ਹੈ ਅਕੋਰਡਿੰਗ ਟੂ ਸਿੱਖ ਰਹਿਤ ਮਰਿਆਦਾ। ਅਸੀਂ ਦਾੜੀਆਂ ਦੇ ਉੱਤੇ ਕੁੰਡਲ ਪਵਾ ਰਹੇ ਹਾਂ ਤਾਂ ਇਹ ਵੀ ਬੇਅਦਬੀ ਹੈ, ਕਿਉਂਕਿ ਜਿਸ ਟਾਈਮ 'ਤੇ ਉਹ ਸੇਕ ਲੱਗਦਾ ਉਸ ਟਾਈਮ 'ਤੇ ਰੋਮਾਂ ਦੀ ਬੇਅਦਬੀ ਹੁੰਦੀ ਹੈ। ਕਦੋਂ ਸਮਝਾਂਗੇ ਅਸੀਂ? ਜੇ ਉੱਥੋਂ ਦੇ ਵੀ ਉਪਦੇਸ਼ ਹੋ ਚੁੱਕਿਆ ਅੱਜ, ਵੈਸੇ ਤਾਂ ਲੋੜ ਹੋਣੀ ਨਹੀਂ ਸੀ ਚਾਹੀਦੀ, ਐਟਲੀਸਟ ਜਿਹੜੇ ਪ੍ਰਬੰਧ ਸੰਭਾਲ ਰਹੇ ਨੇ ਉਹਨਾਂ ਨੂੰ ਲੋੜ ਨਹੀਂ ਸੀ ਹੋਣੀ ਚਾਹੀਦੀ। ਗੁਰੂ ਸਾਹਿਬ ਨੇ ਸਾਨੂੰ ਸ਼ਸਤਰ ਵਿੱਦਿਆ ਦਾ ਦਾਨ ਦਿੱਤਾ ਹੈ। ਅੱਜ ਸ਼ਸਤਰ ਵਿੱਦਿਆ ਕਿੱਥੇ ਹੈ ਸਾਡੇ ਕੋਲ?
ਗੁਰੂ ਸਾਹਿਬ ਸਾਨੂੰ ਇੰਨੀ ਜੁਰਤ ਬਖਸ਼ ਕੇ ਗਏ ਕਿ ਜੇ ਗੁਰੂ ਸਾਹਿਬ ਵੀ ਪ੍ਰੀਖਿਆ ਲੈਣ ਵਾਸਤੇ ਕਿਤੇ ਕੋਈ ਇੱਦਾਂ ਦਾ ਕੰਮ ਕਰਦੇ ਨੇ ਜਿਹੜਾ ਕਿ ਉਹਨਾਂ ਦੇ ਦੱਸੇ ਉਪਦੇਸ਼ਾਂ ਦੇ ਉਲਟ ਜਾਂਦਾ ਹੈ, ਤਾਂ ਖਾਲਸੇ ਨੂੰ ਇੰਨੀ ਹਦਾਇਤ ਹੈ ਕਿ ਉਹ ਗੁਰੂ ਨੂੰ ਵੀ ਹੁਕਮ ਕਰ ਸਕਦਾ। ਖਾਲਸੇ ਨੂੰ ਇੰਨੀ ਜੁਰਤ ਬਖਸ਼ੀ ਹੈ ਕਿ ਉਹ ਗੁਰੂ ਨੂੰ ਵੀ ਸਹੀ ਰਾਹ ਤੇ ਚੱਲਣ ਵਾਸਤੇ ਕਹਿ ਸਕਦਾ, ਟੋਕ ਸਕਦਾ। ਤੇ ਅੱਜ ਅਸੀਂ ਆਪਣੇ ਵੀਰਾਂ ਭੈਣਾਂ ਨੂੰ ਨਹੀਂ ਰੋਕ ਸਕਦੇ। ਜਿਹੜੇ ਲੋਕ ਗੁਰਦੁਆਰੇ ਦਾ ਪ੍ਰਬੰਧ ਸੰਭਾਲ ਰਹੇ ਨੇ, ਅਸੀਂ ਉਹਨਾਂ ਨੂੰ ਨਹੀਂ ਕੁਝ ਕਹਿ ਸਕਦੇ। ਆਪ ਆਸ-ਪਾਸ ਅਸੀਂ ਨਿਗਾਹ ਮਾਰ ਕੇ ਦੇਖੀਏ, ਅਸੀਂ ਪਦਵੀ ਦੇਖ ਲੈਂਦੇ ਹਾਂ ਬੰਦੇ ਦੀ ਕਿ ਇਸ ਬੰਦੇ ਦੀ ਕੋਈ ਸਮਾਜ 'ਚ ਵੈਲਿਊ ਹੈ, ਕੋਈ ਸਟੇਟਸ ਹੈ, ਕੋਈ ਚਾਰ ਲੋਕ ਇਹਨੂੰ ਜਾਣਦੇ ਨੇ, ਵਧੀਆ ਬਿਜ਼ਨਸ ਹੈ ਇਸ ਬੰਦੇ ਦਾ, ਇਹਨੂੰ ਪ੍ਰਧਾਨ ਬਣਾਵਾਂਗੇ ਤਾਂ ਗੁਰਦੁਆਰੇ ਦੇ ਫੰਡਿੰਗ ਵਾਸਤੇ ਪੈਸਾ ਆਏਗਾ, ਇਹ ਪ੍ਰਧਾਨ ਹੋਏਗਾ ਜਾਂ ਇਹ ਕਮੇਟੀ ਦਾ ਮੈਂਬਰ ਹੋਏਗਾ ਤਾਂ ਇਹ ਕੋਈ ਮਸਲਾ ਸਾਡਾ ਹੋਵੇ ਤਾਂ ਚਾਰ ਵੱਡੇ ਵੱਡੇ ਮੰਤਰੀਆਂ ਅਹੁਦੇਦਾਰਾਂ ਦੇ ਵਿੱਚ ਬਹਿ ਕੇ ਉਸ ਮਸਲੇ ਨੂੰ ਸੁਲਝਾ ਸਕਦਾ। ਅਸੀਂ ਉਸ ਕਰਕੇ ਉਸ ਬੰਦੇ ਨੂੰ ਰੱਖ ਲੈਂਦੇ ਹਾਂ, ਇਹ ਨਹੀਂ ਦੇਖਦੇ ਕਿ ਉਹ ਬੰਦਾ ਗੁਣਾਂ ਦਾ ਕਿੰਨਾ ਕੁ ਧਾਰਨੀ ਹੈ, ਕਿ ਅਸਲ ਦੇ ਵਿੱਚ ਉਹ ਬੰਦਾ ਇੱਕ ਸਿੱਖ ਕਹਾਉਣ ਦੇ ਲਾਇਕ ਵੀ ਹੈ। ਕਿਉਂਕਿ ਜੇ ਅਸੀਂ ਗੱਲ ਕਰੀਏ ਤਾਂ ਜਿਨ੍ਹਾਂ ਨੂੰ ਨਵਾਬੀਆਂ ਬਖਸ਼ੀਆਂ ਗਈਆਂ ਸੀ, ਉਹਨਾਂ ਨੇ ਤਾਂ ਘੋੜਿਆਂ ਦੀਆਂ ਲਿੱਦਾਂ ਤੱਕ ਚੱਕਣ ਵਾਲੀ ਸੇਵਾ ਵੀ ਜਿਹੜੀ ਆ ਉਹ ਨਹੀਂ ਛੱਡੀ। ਨਵਾਬ ਕਪੂਰ ਸਿੰਘ ਜੀ ਨੂੰ ਅਸੀਂ ਦੇਖਦੇ ਹਾਂ, ਜਿਸ ਟਾਈਮ ਤੇ ਉਹਨਾਂ ਨੂੰ ਨਵਾਬੀ ਦਿੱਤੀ ਜਾਣੀ ਸੀ ਤਾਂ ਉਹਨਾਂ ਨੇ ਇੱਕੋ ਹੀ ਬੇਨਤੀ ਕੀਤੀ ਸੀ ਕਿ ਮੇਰੀ ਹੱਥ ਜੋੜ ਕੇ ਬੇਨਤੀ ਇਹੀ ਹੈ ਕਿ ਮੇਰੇ ਹੱਥੋਂ ਮੇਰੀ ਸੇਵਾ ਨਾ ਖੋਹੀ ਜਾਵੇ। ਉਹ ਪ੍ਰੇਮ ਪਿਆਰ ਕਿੱਥੇ ਆ, ਉਹ ਸੇਵਾ ਕਿੱਥੇ ਆ? ਅੱਜ ਮੈਨੂੰ ਨਹੀਂ ਲੱਗਦਾ ਕਿ ਕੋਈ ਵੀ ਜਿਹੜਾ ਪ੍ਰਬੰਧਕ ਹੈ, ਕੋਈ ਵੀ ਕਮੇਟੀ ਦਾ ਮੈਂਬਰ ਹੈ, ਉਹ ਕਿਤੇ ਜੋੜੇ ਖਾਨੇ ਦੇ ਵਿੱਚ ਬੈਠ ਕੇ ਜੋੜੇ ਝਾੜਦਾ ਹੋਵੇ। ਸਿਰਫ ਫੋਟੋਜ਼ ਵੀਡੀਓਜ਼ ਜ਼ਰੂਰ ਬਣਦੀਆਂ ਨੇ, ਨਾਰਮਲੀ ਅਸੀਂ ਦੇਖਦੇ ਹਾਂ ਫੋਟੋਜ਼ ਆਉਂਦੀਆਂ ਨੇ, ਸੇਵਾ ਕਰਦਿਆਂ ਦੀਆਂ ਵੀਡੀਓਜ਼ ਆਉਂਦੀਆਂ ਨੇ, ਪਰ ਕੋਈ ਵਿਰਲਾ ਹੀ ਹੋਏਗਾ ਜਿਹੜਾ ਕਿ ਇਹ ਫੋਟੋ ਤੋਂ, ਇਹ ਮੀਡੀਆ ਤੋਂ ਉਹਲੇ ਹੋ ਕੇ ਤੇ ਅਸਲ ਦੇ ਵਿੱਚ ਮਨ ਦੇ ਵਿੱਚ ਭਾਵਨਾ ਰੱਖ ਕੇ ਸੇਵਾ ਪ੍ਰਤੀ ਉੱਥੇ ਗੁਰਦੁਆਰਾ ਸਾਹਿਬ ਜਾ ਕੇ ਨਤਮਸਤਕ ਹੋ ਕੇ ਤੇ ਭਾਂਡਿਆਂ ਦੀ ਸੇਵਾ ਜਾਂ ਜੋੜਿਆਂ ਦੀ ਸੇਵਾ ਜਾਂ ਝਾੜੂ ਦੀ ਸੇਵਾ ਕਰਦਾ ਹੋਵੇ। ਕਿਉਂਕਿ ਸਿੱਖਣਾ ਤਾਂ ਉਹਨਾਂ ਤੋਂ ਹੈ ਨਾ ਜਿਹੜੇ ਸਾਡੇ ਇਤਿਹਾਸ ਦੇ ਵਿੱਚ ਏਡੇ ਵੱਡੇ ਵੱਡੇ ਜਿਹੜਾ ਉਹ ਸਾਡੇ ਵਾਸਤੇ ਰੋਲ ਮਾਡਲ ਗੁਰੂ ਸਾਹਿਬ ਨੇ ਤਿਆਰ ਕੀਤੇ ਹੈ। ਗੁਰੂ ਪਾਤਸ਼ਾਹ ਤਾਂ ਕਹਿੰਦੇ ਆ ਕਿ ਅਸਲ ਗਰੀਬ ਜਿਹੜਾ ਹੈ ਉਹ ਹੈ ਜਿਹਦੇ ਅੰਦਰ ਮਨ ਦੀ ਗਰੀਬੀ ਹੈ, ਜਿਹਦੇ ਅੰਦਰ ਹਉਮੈ ਨਹੀਂ ਹੈਗੀ। ਗਰੀਬ ਉਹ ਨਹੀਂ ਹੈਗਾ ਜਿਹਦੇ ਕੋਲੇ ਪੈਸੇ ਨਹੀਂ ਹੈ, ਜਿਹਦੇ ਕੋਲੇ ਰਹਿਣ ਨੂੰ ਛੱਤ ਨਹੀਂ ਹੈ। ਅਸੀਂ ਜਰਾ ਸੋਚੀਏ ਵਿਚਾਰੀਏ ਕਿ ਗੁਰੂ ਸਾਹਿਬ ਦੇ ਉਪਦੇਸ਼ ਕੀ ਕਹਿੰਦੇ ਨੇ, ਅਸੀਂ ਕਿੱਥੇ ਜਾ ਰਹੇ। ਕੋਈ ਭੁੱਲਾਂ ਗਲਤੀਆਂ ਹੋ ਗਈਆਂ ਹੋਣ ਤਾਂ ਮਾਫ ਕਰਿਓ। ਕੋਸ਼ਿਸ਼ ਇਹੀ ਹੈ ਕਿ ਜੋ ਵਿਚਾਰ ਗੁਰੂ ਸਾਹਿਬ ਨੇ ਬਖਸ਼ੇ ਨੇ ਉਹ ਸਾਂਝੇ ਕੀਤੇ ਜਾਣ, ਤੁਹਾਡੇ ਤੱਕ ਪਹੁੰਚਾਏ ਜਾਣ, ਤਾਂ ਕਿ ਹੋਰ ਦੂਰ ਤੱਕ ਜਿਹੜਾ ਵਿਚਾਰ ਪਹੁੰਚਣ। ਇਹ ਗੁਰੂ ਪਾਤਸ਼ਾਹ ਨੇ ਗੁਰਬਾਣੀ ਦੇ ਵਿੱਚ ਜੋ ਉਪਦੇਸ਼ ਦਿੱਤੇ ਨੇ ਉਹੀ ਇਨ ਬਿਨ ਆਪਣੇ ਜੀਵਨ ਦੇ ਵਿੱਚ ਢਾਲ ਕੇ ਸਾਨੂੰ ਜੀ ਕੇ ਵੀ ਦਿਖਾਇਆ ਤੇ ਸਾਨੂੰ ਇੱਕ ਰੋਲ ਮਾਡਲ ਬਣ ਕੇ ਦੱਸਿਆ ਹੈ ਕਿ ਜੋ ਉਪਦੇਸ਼ ਨੇ ਉਹ ਸਿਰਫ ਕਹਿਣ ਵਾਸਤੇ ਨਹੀਂ ਹੈ। ਉਸ ਨੂੰ ਜੇ ਗੁਰੂ ਸਾਹਿਬ ਜੀ ਸਕਦੇ ਹੈ, ਜੇ ਉਹ ਸਿੰਘ ਜੀ ਸਕਦੇ ਆ ਜਿਨ੍ਹਾਂ ਨੇ ਗੁਰੂ ਸਾਹਿਬ ਦੇ ਵੇਲੇ ਰਹਿੰਦਿਆਂ ਹੋਇਆਂ ਸਿੱਖੀ ਸਿਦਕ ਨਹੀਂ ਛੱਡਿਆ ਤੇ ਸ਼ਹੀਦੀਆਂ ਦੇ ਦਿੱਤੀਆਂ, ਤੇ ਸਾਡੇ ਵਾਸਤੇ ਕੋਈ ਮਾੜਾ ਨਹੀਂ ਹੈ, ਕੋਈ ਸਾਡੇ ਵਾਸਤੇ ਵੱਖਰਾ ਨਹੀਂ ਹੈ ਕਿ ਸਾਨੂੰ ਜਿਹੜਾ ਉਹ ਸਿਰਫ ਉਪਦੇਸ਼ ਦਿੱਤਾ ਤੇ ਅਸੀਂ ਕਰ ਨਹੀਂ ਸਕਦੇ। ਨਾਰਮਲੀ ਸਾਡੇ ਵਿੱਚ ਗੱਲਾਂ ਹੁੰਦੀਆਂ ਨੇ, ਇਹ ਆਮ ਲੋਕ ਕਹਿ ਦਿੰਦੇ ਨੇ ਕਿ ਜੀ ਉਹ ਤਾਂ ਗੁਰੂ ਪਾਤਸ਼ਾਹ ਸੀ, ਉਹ ਕਰ ਗਏ। ਜੇ ਉਹ ਗੁਰੂ ਪਾਤਸ਼ਾਹ ਸੀ, ਉਹ ਕਰ ਗਏ, ਤੇ ਸਾਨੂੰ ਜੀ ਕੇ ਤਾਂ ਸਾਨੂੰ ਦਿਖਾ ਕੇ ਗਏ ਨਾ, ਉਹ ਦੱਸ ਕੇ ਤਾਂ ਸਾਨੂੰ ਗਏ ਕਿ ਤੁਸੀਂ ਵੀ ਕਰ ਸਕਦੇ ਹੋ। ਸਿਰਫ ਇੱਕ ਹਿੰਮਤ ਹੋਣ ਦੇ ਜਿਹੜਾ ਉਹ ਸਾਡੇ ਅੰਦਰ ਕਿਤੇ ਡੋਲ ਜਾਂਦੇ ਹਾਂ ਅਸੀਂ, ਹਿੰਮਤ ਨਹੀਂ ਰਹਿੰਦੀ, ਗੁਰੂ ਪ੍ਰਤੀ ਦ੍ਰਿੜਤਾ ਨਹੀਂ ਹੈ, ਵਿਸ਼ਵਾਸ ਨਹੀਂ ਹੈ। ਕੋਸ਼ਿਸ਼ ਗੁਰੂ ਸਾਹਿਬ ਨੇ ਪ੍ਰੇਰਣਾ ਦਿੱਤੀ ਹੈ ਤਾਂ ਕੋਸ਼ਿਸ਼ ਇਹੀ ਹੈ ਕਿ ਤੁਹਾਡੇ ਤੱਕ ਕੋਈ ਮੈਸੇਜ ਗੁਰੂ ਸਾਹਿਬ ਦਾ ਪਹੁੰਚਾ ਦਿੱਤਾ ਜਾਵੇ। ਕੋਈ ਗਲਤੀਆਂ ਹੋਣ ਤਾਂ ਮਾਫ ਕਰਿਓ, ਕੋਈ ਸੁਝਾਅ ਹੋਵੇ ਤਾਂ ਜ਼ਰੂਰ ਕਮੈਂਟ ਕਰਕੇ ਦੱਸਿਓ। ਹੋਰ ਕਿਸ ਉਪਦੇਸ਼ ਦੇ ਉੱਪਰ, ਕਿਹੜੇ ਵਿਚਾਰ ਦੇ ਉੱਪਰ ਗੱਲ ਕਰਨੀ ਚਾਹੀਦੀ ਹੈ, ਇਹ ਵੀ ਸੁਝਾਅ ਜਿਹੜਾ ਜ਼ਰੂਰ ਦੱਸਿਓ। ਅਗਲੀ ਵੀਡੀਓ ਦੇ ਵਿੱਚ ਮਿਲਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।